ਔਰਤਾਂ ਦੇ ਸ਼ੁੱਭ ਅਤੇ ਅਸ਼ੁੱਭ ਲਕਸ਼ਨ ਜ਼ਰੂਰ ਸੁਣੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜੋਤਿਸ਼ ਵਿੱਚ ਔਰਤਾਂ ਬਾਰੇ ਬਹੁਤ ਕੁਝ ਕਿਹਾ ਗਿਆ ਹੈ। ਔਰਤਾਂ ਕਿਵੇਂ ਦੀਆਂ ਹੋਣਗੀਆਂ, ਉਹਨਾਂ ਤੇ ਸ਼ੁਭ ਅਤੇ ਅਸ਼ੁਭ ਸ਼ਗਨ ਕੀ ਨੇ, ਉਹਨਾਂ ਦਾ ਸੁਭਾਅ ਕੀ ਹੈ, ਉਹਨਾਂ ਦਾ ਭਵਿੱਖ ਕੀ ਹੋਵੇਗਾ ਆਦਿ। ਅੱਜ ਅਸੀਂ ਤੁਹਾਨੂੰ ਔਰਤਾਂ ਬਾਰੇ ਕੁਝ ਦਿਲਚਸਪ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਮੁੰਦਰ ਸ਼ਾਸਤਰ ਵੀ ਮਰਦਾਂ ਅਤੇ ਔਰਤਾਂ ਦੇ ਪ੍ਰਕਾਰਾਂ ਬਾਰੇ ਬਹੁਤ ਕੁਝ ਲਿਖਦਾ ਹੈ। ਭਾਵੇਂ ਮਰਦਾਂ ਬਾਰੇ ਬਹੁਤਾ ਨਹੀਂ ਲਿਖਿਆ ਗਿਆ ਹੈ, ਪਰ ਔਰਤਾਂ ਦੇ ਪ੍ਰਕਾਰ, ਉਹਨਾਂ ਦੀਆਂ ਵਿਸ਼ੇਸ਼ਤਾਵਾਂ ਅਤੇ ਉਹਨਾਂ ਦੇ ਸੁਭਾਅ ਬਾਰੇ ਬਹੁਤ ਕੁਝ ਲਿਖਿਆ ਗਿਆ ਹੈ। ਹਰ ਵਿਅਕਤੀ ਦੀਆਂ ਸਰੀਰਕ ਵਿਸ਼ੇਸ਼ਤਾਵਾਂ ਵੱਖਰੀਆਂ ਹੁੰਦੀਆਂ ਹਨ ਅਤੇ ਉਹਨਾਂ ਦੇ ਗੁਣ ਵੀ ਸਰੀਰਕ ਵਿਸ਼ੇਸ਼ਤਾਵਾਂ ਵਾਂਗ ਵੱਖ ਵਖੇਰੇ ਹੁੰਦੇ ਹਨ। ਜ਼ਿਆਦਾਤਰ ਮੁੰਡੇ ਚਾਹੁੰਦੇ ਹਨ ਕਿ ਜਿਸ ਔਰਤ ਨਾਲ ਉਹ ਵਿਆਹ ਕਰਦੇ ਹਨ, ਉਹ ਖੁਸ਼ਕਿਸਮਤ ਹੋਵੇ, ਪਰ ਅਜਿਹੀ ਕੁੜੀਆਂ ਲੱਭਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਪਰ ਜੇਕਰ ਤੁਸੀਂ ਕਿਸੇ ਦੀਆਂ ਸਰੀਰਕ ਵਿਸ਼ੇਸ਼ਤਾਵਾਂ ਨੂੰ ਵੇਖਦੇ ਹੋ ਤਾਂ ਤੁਸੀਂ ਉਹਨਾਂ ਦੇ ਵਿਵਹਾਰ ਬਾਰੇ ਪਤਾ ਲਗਾ ਸਕਦੇ ਹੋ। ਇਸ ਲਈ ਅਸੀਂ ਤੁਹਾਨੂੰ ਇਹ ਦੱਸਣ ਜਾ ਰਹੇ ਹਾਂ ਕਿ ਕਿਹੜੀਆਂ ਸਰੀਰਕ ਵਿਸ਼ੇਸ਼ਤਾਵਾਂ ਤੁਹਾਨੂੰ ਕੁੜੀ ਦੇ ਵਿਵਹਾਰ ਬਾਰੇ ਪਤਾ ਲਗਾਉਣ ਵਿੱਚ ਮਦਦ ਕਰ ਸਕਦੀਆਂ ਹਨ। ਸਮੁੰਦਰ ਸ਼ਾਸਤਰ ਵਿੱਚ ਔਰਤਾਂ ਦੇ ਸ਼ੁਭ ਅਤੇ ਅਸ਼ੁਭ ਸੰਕੇਤਾਂ ਦਾ ਜ਼ਿਕਰ ਕੀਤਾ ਗਿਆ ਹੈ। ਜੇਕਰ ਕਿਸੇ ਔਰਤ ਦੇ ਸੰਕੇਤਾਂ ਨੂੰ ਧਿਆਨ ਵਿੱਚ ਰੱਖਿਆ ਜਾਵੇ ਅਤੇ ਉਸਦੇ ਵਿਚਾਰ ਸਮੁੰਦਰ ਸ਼ਾਸਤਰ ਦੇ ਸਿਧਾਂਤਾਂ ਜਾਂ ਫਿਰ ਧਾਰਨਾਵਾਂ ਦੇ ਆਧਾਰਨ ਹੋਣ ਤਾਂ ਉਸਦੇ ਸ਼ੁਭ ਅਤੇ ਅਸ਼ੁਭ ਨਤੀਜਿਆਂ ਦੀ ਭਵਿੱਖਬਾਣੀ ਕੀਤੀ ਜਾ ਸਕਦੀ ਹੈ ਕਿ ਉਹ ਚੰਗੇ ਚਰਿੱਤਰ ਵਾਲੀ ਹੋਵੇਗੀ ਜਾਂ ਫਿਰ ਝਗੜਾਲੂ। ਤੁਸੀਂ ਇੱਥੇ ਖੁਸ਼ਕਿਸਮਤ ਅਤੇ ਬਦਕਿਸਮਤ ਔਰਤਾਂ ਦੇ ਸੰਕੇਤ ਨੂੰ ਬਹੁਤ ਆਸਾਨੀ ਨਾਲ ਜਾਣ ਸਕਦੇ ਹੋ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਤੇ ਬਣਿਆ ਰਹੇ। ਨੰਬਰ 1, ਜਿਹੜੀ ਕੁੜੀ ਸਫਾਈ ਅਤੇ ਪਵਿੱਤਰਤਾ ਦਾ ਧਿਆਨ ਨਹੀਂ ਰੱਖਦੀ, ਉਸ ਨੂੰ ਵਿਆਹਤਾ ਜੀਵਨ ਵਿੱਚ ਦੌਲਤ ਅਤੇ ਖੁਸ਼ੀ ਦਾ ਬਹੁਤ ਨੁਕਸਾਨ ਹੁੰਦਾ ਹੈ। ਉਹ ਘਰ ਵਿੱਚ ਬਦਕਿਸਮਤੀ ਲੈ ਕੇ ਆਉਂਦੀ ਹੈ ਤੇ ਘਰ ਵਿੱਚ ਹਮੇਸ਼ਾ ਹੀ ਗਰੀਬੀ ਰਹਿੰਦੀ ਹੈ। ਨੰਬਰ 2, ਸ਼ੰਖਿਨੀ ਔਰਤਾਂ ਜੋ ਥੋੜ੍ਹੀਆਂ ਕਮਜ਼ੋਰ, ਥੋੜ੍ਹੀਆਂ ਮੋਟੀਆਂ, ਜਿਨ੍ਹਾਂ ਦੀ ਮੋਟੀ ਨੱਕ ਅਤੇ ਕੰਬਦੀਆਂ ਅੱਖਾਂ ਤੇ ਥੋੜ੍ਹੀ ਡੂੰਘੀਆਂ ਆਵਾਜ਼ ਵਾਲੀਆਂ ਹੁੰਦੀਆਂ ਹਨ, ਅਜਿਹੀਆਂ ਔਰਤਾਂ ਸ਼ੰਖਣੀ ਦੀ ਸ਼੍ਰੇਣੀ ਵਿੱਚ ਆਉਂਦੀਆਂ ਹਨ।
ਉਹ ਹਮੇਸ਼ਾ ਹੀ ਉਦਾਸ ਤੇ ਨੱਕ ਤੇ ਗੁੱਸਾ ਰਹਿਣਾ, ਅਸ਼ਾਂਤ ਸੁਭਾਅ ਵਾਲੀਆਂ, ਹਰ ਛੋਟੀ ਜਿਹੀ ਗੱਲ ਤੇ ਝਗੜਾ ਕਰਨ ਵਾਲੀਆਂ, ਆਪਣੇ ਆਪ ਨੂੰ ਕਾਬੂ ਵਿੱਚ ਰੱਖਣ ਵਿੱਚ ਅਸਮਰੱਥ ਹੁੰਦੀਆਂ ਹਨ। ਪਤੀ ਦੀਆਂ ਗੱਲਾਂ ਨੂੰ ਹਮੇਸ਼ਾ ਹੀ ਨਜ਼ਰਅੰਦਾਜ਼ ਕਰਨਾ, ਹਮੇਸ਼ਾ ਸੁੱਖਾਂ ਬਾਰੇ ਸੋਚਣਾ, ਸੰਵੇਦਨਸ਼ੀਲਤਾ ਦੀ ਘਾਟ, ਦੂਜਿਆਂ ਦੀਆਂ ਗੱਲਾਂ ਤੇ ਟਿੱਪਣੀ ਕਰਨਾ, ਆਪਣੇ ਗੁਆਂਢੀਆਂ ਨੂੰ ਝਿੜਕਣਾ, ਹਮੇਸ਼ਾ ਹਰ ਕਿਸੇ ਦੇ ਨਾਲ ਲੜਦੇ ਰਹਿਣਾ ਉਹਨਾਂ ਦੀਆਂ ਕੁਝ ਆਦਤਾਂ ਹਨ। ਅਜਿਹੀਆਂ ਔਰਤਾਂ ਨੂੰ ਬੁਢਾਪੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਆਪਣੇ ਪਤੀ ਤੋਂ ਬਾਅਦ ਹੀ ਮਰਦੀਆਂ ਹਨ। ਨੰਬਰ 2, ਮੱਥੇ ਦਾ ਰੰਗ ਫਿੱਕਾ, ਚਿਹਰੇ ਤੇ ਹਮੇਸ਼ਾ ਹੀ ਉਦਾਸੀ ਰਹਿਣਾ। ਉਹਨਾਂ ਦੀਆਂ ਅੱਖਾਂ ਵੱਡੀਆਂ ਅਤੇ ਹੱਥ ਪੈਰ ਛੋਟੇ ਹੁੰਦੇ ਹਨ। ਹੱਥਾਂ ਦੀਆਂ ਉਂਗਲਾਂ ਬੇਢੰਗੀਆਂ ਅਤੇ ਵਾਲ ਸੁੱਕੇ ਹੁੰਦੇ ਹਨ। ਉਹਨਾਂ ਦੇ ਹੱਥਾਂ ਵਿੱਚ ਦੋ ਸ਼ੰਖ ਅਤੇ ਨੱਕ ਤੇ ਇੱਕ ਤਿਲ ਵੀ ਹੁੰਦਾ ਹੈ। ਇਹਨਾਂ ਔਰਤਾਂ ਵਿੱਚ ਸ਼ਰਮ ਦੀ ਘਾਟ ਹੁੰਦੀ ਹੈ। ਉਹ ਆਪਣੀ ਬੋਲੀ ਵਿੱਚ ਸਪਸ਼ਟ ਹੁੰਦੀਆਂ ਹਨ ਅਤੇ ਆਪਣਾ ਕੰਮ ਕਰਵਾਉਣ ਵਿੱਚ ਹੁਸ਼ਿਆਰ ਅਤੇ ਮਿੱਠੀ ਬੋਲੀ ਨਾਲ ਕੰਮ ਕਰਵਾਉਣ ਵਿੱਚ ਮਾਹਿਰ ਹੁੰਦੀਆਂ ਹਨ। ਇਹ ਆਪਣੇ ਪਤੀਆਂ ਨਾਲੋਂ ਦੂਜੇ ਮਰਦਾਂ ਵੱਲ ਵਧੇਰੇ ਆਕਰਸ਼ਿਤ ਹੁੰਦੀਆਂ ਹਨ। ਉਹਨਾਂ ਦੀ ਸਾਦੀ ਗੱਲਬਾਤ ਵੀ ਇੰਝ ਲੱਗਦੀ ਹੈ ਕਿ ਜਿਵੇਂ ਉਹ ਕਿਸੇ ਨਾਲ ਲੜ ਰਹੇ ਹੋਣ। ਉਹਨਾਂ ਦੇ ਸੁਭਾਅ ਦੇ ਕਾਰਨ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਕੀਤਾ ਜਾਂਦਾ। ਉਹਨਾਂ ਦੀ ਕਿਸੇ ਵੀ ਨਾਲ ਨਹੀਂ ਬਣਦੀ। ਨੰਬਰ 3, ਪਦਮਿਨੀ ਔਰਤਾਂ। ਇਹਨਾਂ ਦੀਆਂ ਵਿਸ਼ੇਸ਼ਤਾਵਾਂ: ਇਹਨਾਂ ਦੀ ਗਰਦਨ ਸ਼ੰਖ ਵਰਗੀ ਹੁੰਦੀ ਹੈ। ਨੱਕ, ਕੰਨ, ਅੱਖਾਂ ਅਤੇ ਮੱਥਾ ਛੋਟਾ ਹੁੰਦਾ ਹੈ। ਪੈਰ ਦਾ ਅੰਗੂਠਾ ਮਾਸ ਵਾਲਾ ਅਤੇ ਚੰਗੀ ਤਰ੍ਹਾਂ ਬਣਿਆ ਹੁੰਦਾ ਹੈ। ਇਹਨਾਂ ਦੇ ਵਾਲ ਕਾਲੇ, ਸੰਘਣੇ ਅਤੇ ਲੰਬੇ ਹੁੰਦੇ ਹਨ। ਅਜਿਹੀਆਂ ਔਰਤਾਂ ਹਰ ਮਰਦ ਦਾ ਸਤਿਕਾਰ ਕਰਦੀਆਂ ਹਨ, ਆਪਣੇ ਤੋਂ ਛੋਟੇ ਨੂੰ ਹਮੇਸ਼ਾ ਹੀ ਪਿਆਰ ਕਰਦੀਆਂ ਹਨ ਅਤੇ ਪਰਿਵਾਰ ਨੂੰ ਨਾਲ ਲੈ ਕੇ ਚੱਲਦੀਆਂ ਹਨ। ਉਹ ਕਿਸਮਤ ਵਾਲੀਆਂ ਹੁੰਦੀਆਂ ਹਨ ਤੇ ਘੱਟ ਬੱਚੇ ਵਾਲੀਆਂ ਹੁੰਦੀਆਂ ਹਨ। ਆਪਣੇ ਪਤੀ ਦੀ ਹਮੇਸ਼ਾ ਹੀ ਸੇਵਾ ਕਰਦੀਆਂ ਹਨ, ਦੂਜਿਆਂ ਦੀ ਮਦਦ ਵੀ ਕਰਦੀਆਂ ਹਨ ਅਤੇ ਆਪਣੇ ਗੁਣਾਂ ਨਾਲ ਸਾਰਿਆਂ ਨੂੰ ਹੀ ਖੁਸ਼ ਕਰਦੀਆਂ ਹਨ। ਨੰਬਰ 4, ਜਿਨ੍ਹਾਂ ਦਾ ਮੱਥਾ ਗੋਲ, ਸਰੀਰ ਨਰਮ, ਅੱਖਾਂ ਸੁੰਦਰ, ਆਵਾਜ਼ ਮਿੱਠੀ, ਵਾਲ ਸੰਘਣੇ ਅਤੇ ਕਾਲੇ ਤੇ ਨੱਕ ਸੁਚੱਜੇ ਆਕਾਰ ਦਾ ਹੁੰਦਾ ਹੈ। ਅਜਿਹੀਆਂ ਔਰਤਾਂ ਦੀ ਗਿਣਤੀ ਬਹੁਤ ਹੀ ਘੱਟ ਹੁੰਦੀ ਹੈ। ਭਾਵੇਂ ਉਹ ਗਰੀਬ ਪਰਿਵਾਰ ਵਿੱਚ ਪੈਦਾ ਹੁੰਦੀਆਂ ਹਨ, ਫਿਰ ਵੀ ਉਹਨਾਂ ਦੇ ਗੁਣਾਂ ਦੇ ਕਾਰਨ ਉਹਨਾਂ ਦਾ ਵਿਆਹ ਚੰਗੇ ਪਰਿਵਾਰ ਵਿੱਚ ਹੁੰਦਾ ਹੈ, ਜਿਸ ਕਾਰਨ ਉਹ ਸ਼ਾਹੀ ਸੁੱਖਾਂ ਦਾ ਆਨੰਦ ਵੀ ਮਾਣਦੀਆਂ ਹਨ। ਇਹ ਔਰਤਾਂ ਬਹੁਤ ਹੀ ਭਾਗਿਆਸ਼ਾਲੀ ਤੇ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਉਹ ਆਪਣੇ ਪਤੀ ਦੀ ਸੇਵਾ ਵੀ ਕਰਦੀਆਂ ਹਨ ਤੇ ਆਪਣੇ ਰਿਸ਼ਤੇਦਾਰਾਂ ਨੂੰ ਪਿਆਰ ਤੇ ਸਤਿਕਾਰ ਵੀ ਕਰਦੀਆਂ ਹਨ।
ਹਰ ਕੰਮ ਜਲਦੀ ਅਤੇ ਸਹੀ ਢੰਗ ਨਾਲ ਕਰਦੀਆਂ ਹਨ। ਸ਼ਿੰਗਾਰ ਦੀਆਂ ਸ਼ੌਕੀਨ ਹੁੰਦੀਆਂ ਹਨ ਤੇ ਇਹ ਔਰਤਾਂ ਸੰਗੀਤ ਵਿੱਚ ਵੀ ਮਾਹਿਰ ਹੁੰਦੀਆਂ ਹਨ ਤੇ ਮਹਿਮਾਨਾਂ ਦੀ ਸੇਵਾ ਵੀ ਕਰਦੀਆਂ ਹਨ ਅਤੇ ਆਪਣੇ ਕੰਮਾਂ ਤੋਂ ਵੀ ਬਹੁਤ ਖੁਸ਼ ਹੁੰਦੀਆਂ ਹਨ। ਆਪਣੇ ਕਰਮਾਂ ਦੁਆਰਾ ਸਾਰਿਆਂ ਦੀਆਂ ਇਹ ਔਰਤਾਂ ਮਨਪਸੰਦ ਬਣ ਜਾਂਦੀਆਂ ਹਨ। ਇਹ ਸਾਰਿਆਂ ਦੀਆਂ ਫੇਵਰਟ ਹੁੰਦੀਆਂ ਹਨ। ਉਹਨਾਂ ਨੂੰ ਚਿੱਤਰਨੀ ਔਰਤਾਂ ਕਿਹਾ ਜਾਂਦਾ ਹੈ। ਨੰਬਰ 5, ਇਹਨਾਂ ਔਰਤਾਂ ਦੇ ਗਲ, ਨੱਕ, ਕੰਨ ਅਤੇ ਮੱਥੇ ਦਾ ਰੰਗ ਗੋਰਾ ਹੁੰਦਾ ਹੈ। ਇਕੱਲੀਆਂ ਅੱਖਾਂ ਛੋਟੀਆਂ ਹੁੰਦੀਆਂ ਹਨ। ਨੱਕ ਤਿੱਖਾ ਹੁੰਦਾ ਹੈ। ਮੱਥੇ ਉੱਪਰੋਂ ਢਲਾਣ ਵਾਲਾ ਹੁੰਦਾ ਹੈ। ਉਹਨਾਂ ਦੇ ਪੈਰਾਂ ਦੀਆਂ ਉਂਗਲਾਂ ਟੇਢੀਆਂ ਹੁੰਦੀਆਂ ਹਨ ਅਤੇ ਉਹਨਾਂ ਦਾ ਕੱਦ ਵੀ ਛੋਟਾ ਹੁੰਦਾ ਹੈ। ਅਜਿਹੀਆਂ ਵਿਸ਼ੇਸ਼ਤਾਵਾਂ ਵਾਲੀਆਂ ਔਰਤਾਂ ਨੂੰ ਹਸਤਿਨੀ ਕਿਹਾ ਜਾਂਦਾ ਹੈ। ਉਹ ਬਹੁਤ ਆਸਾਨੀ ਨਾਲ ਗੁੱਸੇ ਵੀ ਹੋ ਜਾਂਦੀਆਂ ਹਨ। ਉਹਨਾਂ ਦੇ ਕੁੜੀਆਂ ਨਾਲੋਂ ਜ਼ਿਆਦਾ ਮੁੰਡੇ ਹੁੰਦੇ ਹਨ। ਉਹਨਾਂ ਵਿੱਚ ਧਾਰਮਿਕ ਰੁਚੀ ਦੀ ਘਾਟ ਵੀ ਹੁੰਦੀ ਹੈ। ਉਹ ਘੁੰਮਣਾ ਫਿਰਨਾ, ਖਰੀਦਦਾਰੀ ਕਰਨਾ ਅਤੇ ਚੰਗਾ ਖਾਣਾ ਖਾਣਾ ਪਸੰਦ ਕਰਦੀਆਂ ਹਨ। ਕਈ ਵਾਰ ਉਹਨਾਂ ਦੀ ਗਰਭ ਅਵਸਥਾ ਵੀ ਖਤਮ ਹੋ ਜਾਂਦੀ ਹੈ, ਯਾਨੀ ਗਰਭ ਧਾਰਨ ਵੀ ਖੰਡਿਤ ਹੋ ਜਾਂਦਾ ਹੈ ਤੇ ਆਪਣੇ ਸੁਭਾਅ ਦੇ ਕਾਰਨ ਉਹ ਹਰ ਕਿਸੇ ਨਾਲ ਨਹੀਂ ਮਿਲਦੀਆਂ। ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਵੀ ਵੇਖਣੇ ਪੈਂਦੇ ਹਨ, ਜਿਨ੍ਹਾਂ ਦੀ ਕਦੇ ਵੀ ਉਮੀਦ ਨਹੀਂ ਹੁੰਦੀ। ਉਹ ਉਹ ਕੁਝ ਵੀ ਸਹਿਣ ਕਰਦੀਆਂ ਹਨ। ਨੰਬਰ 6, ਅੰਡਾਕਾਰ ਚਿਹਰਾ। ਅੰਡੇ ਦੇ ਆਕਾਰ ਦੇ ਚਿਹਰੇ ਵਾਲੀ ਔਰਤਾਂ ਨੂੰ ਇੱਕ ਆਕਰਸ਼ਕ ਸ਼ਖਸੀਅਤ ਦਾ ਮਾਲਕ ਮੰਨਿਆ ਜਾਂਦਾ ਹੈ। ਉਹਨਾਂ ਦਾ ਆਪਣੇ ਸਰੀਰ 'ਤੇ ਬਹੁਤ ਜ਼ਿਆਦਾ ਕੰਟਰੋਲ ਹੁੰਦਾ ਹੈ। ਉਹ ਬਹੁਤ ਭਾਵੁਕ ਵੀ ਹੁੰਦੀਆਂ ਹਨ। ਉਹ ਕਿਸੇ ਨਾਲ ਵੀ ਜੁੜ ਜਾਂਦੀਆਂ ਹਨ ਤਾਂ ਉਸ ਦਾ ਸਾਥ ਛੱਡਣਾ ਪਸੰਦ ਨਹੀਂ ਕਰਦੀਆਂ। ਉਹ ਸਹਿਣਸ਼ੀਲ ਵੀ ਹੁੰਦੀਆਂ ਹਨ ਅਤੇ ਬਹੁਤ ਜਲਦੀ ਗੁੱਸੇ ਵੀ ਹੋ ਜਾਂਦੀਆਂ ਹਨ। ਅਜਿਹੇ ਲੋਕਾਂ ਨੂੰ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਪ੍ਰਸਿੱਧੀ ਅਤੇ ਸਤਿਕਾਰ ਵੀ ਮਿਲਦਾ ਹੈ। ਨੰਬਰ 7, ਚੌਕੜਾ ਚਿਹਰਾ ਯਾਨੀ ਕਿ ਚਕੋਰ ਚਿਹਰਾ। ਚਕੋਰ ਚਿਹਰਿਆਂ ਵਾਲੀ ਔਰਤਾਂ ਬਹੁਤ ਹੀ ਬੁੱਧੀਮਾਨ ਹੋਣ ਦੇ ਨਾਲ ਨਾਲ ਗੁੱਸੇ ਵਾਲਾ ਸੁਭਾਅ ਵੀ ਰੱਖਦੀਆਂ ਹਨ। ਇਸ ਕਿਸਮ ਦੇ ਚਿਹਰੇ ਵਾਲੀਆਂ ਔਰਤਾਂ, ਖਾਸ ਕਰਕੇ ਔਰਤਾਂ, ਦੂਜਿਆਂ ਤੋਂ ਆਪਣੀਆਂ ਇੱਛਾ ਦੇ ਅਨੁਸਾਰ ਕੰਮ ਕਰਾਉਣਾ ਚਾਹੁੰਦੀਆਂ ਹਨ। ਉਹਨਾਂ ਵਿੱਚ ਚੰਗੀ ਲੀਡਰਸ਼ਿਪ ਯੋਗਤਾ ਵੀ ਹੁੰਦੀ ਹੈ ਅਤੇ ਪ੍ਰਬੰਧਨ ਦੇ ਖੇਤਰ ਵਿੱਚ ਵੀ ਬਹੁਤ ਸਫਲ ਹੁੰਦੀਆਂ ਹਨ। ਨੰਬਰ 8, ਗੋਲ ਚਿਹਰਾ। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਗੋਲ ਚਿਹਰੇ ਵਾਲੇ ਲੋਕਾਂ ਨੂੰ ਖੁਸ਼ਕਿਸਮਤ ਤੇ ਭਾਗਿਆਸ਼ਾਲੀ ਮੰਨਿਆ ਜਾਂਦਾ ਹੈ। ਅਜਿਹੇ ਲੋਕ ਆਕਰਸ਼ਕ ਹੁੰਦੇ ਹਨ ਅਤੇ ਉਹਨਾਂ ਨੂੰ ਆਪਣੀ ਪ੍ਰਸ਼ੰਸਾ ਸੁਣਨਾ ਵੀ ਪਸੰਦ ਹੁੰਦਾ ਹੈ। ਉਹਨਾਂ ਨੂੰ ਹੱਸਣਾ ਅਤੇ ਮਜ਼ਾਕ ਕਰਨਾ ਬਹੁਤ ਪਸੰਦ ਹੁੰਦਾ ਹੈ। ਜਦੋਂ ਉਹ ਲੋਕਾਂ ਨਾਲ ਖੁੱਲ੍ਹ ਕੇ ਗੱਲ ਕਰਦੀਆਂ ਹਨ ਤਾਂ ਉਹ ਦੂਜਿਆਂ ਦਾ ਮਜ਼ਾਕ ਉਡਾਉਣ ਤੋਂ ਵੀ ਨਹੀਂ ਝਿਜਕਦੀਆਂ।
ਪਰ ਜੇਕਰ ਉਹ ਕਿਸੇ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਹਨ ਤਾਂ ਉਹ ਬਾਅਦ ਵਿੱਚ ਬਹੁਤ ਜ਼ਿਆਦਾ ਸ਼ਰਮਿੰਦਾ ਵੀ ਹੁੰਦੀਆਂ ਹਨ। ਇਹ ਔਰਤਾਂ ਨਵੇਂ ਲੋਕਾਂ ਦੇ ਸਾਹਮਣੇ ਗੰਭੀਰਤਾ ਨਾਲ ਪੇਸ਼ ਆਉਂਦੀਆਂ ਹਨ, ਪਰ ਆਪਣੇ ਅਜੀਜ਼ਾਂ ਦੇ ਸਾਹਮਣੇ ਖੁੱਲ੍ਹ ਕੇ ਗੱਲਬਾਤ ਕਰਦੀਆਂ ਹਨ। ਅਜਿਹੇ ਲੋਕਾਂ ਦੀ ਉਮਰ ਲੰਬੀ ਹੁੰਦੀ ਹੈ ਅਤੇ ਭਵਿੱਖ ਵਿੱਚ ਵੀ ਉਹ ਬਹੁਤ ਪੈਸਾ ਕਮਾਉਂਦੀਆਂ ਹਨ ਤੇ ਸ਼ਾਹੀ ਜ਼ਿੰਦਗੀ ਜੀਂਦੀਆਂ ਹਨ। ਨੰਬਰ 9, ਤਿਰਕੋਣਾ ਚਿਹਰਾ। ਜੇਕਰ ਕਿਸੇ ਔਰਤ ਦਾ ਚਿਹਰਾ ਤਿਰਕੋਣ ਵਰਗਾ ਹੁੰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਬਹੁਤ ਸੰਜਮੀ ਵਿਅਕਤੀ ਹੋ। ਤੁਹਾਨੂੰ ਹਰ ਚੀਜ਼ ਆਪਣੇ ਤਰੀਕੇ ਨਾਲ ਕਰਨ ਦਾ ਮਜ਼ਾ ਆਉਂਦਾ ਹੈ। ਤੁਹਾਨੂੰ ਬੇਲੋੜੀ ਦਖਲ ਅੰਦਾਜ਼ੀ ਪਸੰਦ ਨਹੀਂ। ਅਜਿਹੇ ਲੋਕ ਕਲਾ ਦੀ ਦੁਨੀਆ ਵਿੱਚ ਬਹੁਤ ਜ਼ਿਆਦਾ ਨਾਮ ਕਮਾਉਂਦੇ ਹਨ ਅਤੇ ਬਹੁਤ ਜ਼ਿਆਦਾ ਪ੍ਰਸਿੱਧੀ ਵੀ ਪ੍ਰਾਪਤ ਕਰਦੇ ਹਨ। ਨੰਬਰ 10, ਜਿਸ ਆਦਮੀ ਦਾ ਚਿਹਰਾ ਜਾਂ ਔਰਤ ਦਾ ਚਿਹਰਾ ਮਾਂ ਦੇ ਚਿਹਰੇ ਵਰਗਾ ਹੁੰਦਾ ਹੈ, ਉਹ ਲੰਬੀ ਜ਼ਿੰਦਗੀ ਜਿਉਂਦਾ ਹੈ। ਅਜਿਹਾ ਆਦਮੀ ਖੁਸ਼ੀ ਦਾ ਆਨੰਦ ਮਾਣਦਾ ਹੈ ਅਤੇ ਬਹੁਤ ਜ਼ਿਆਦਾ ਸਫਲ ਵੀ ਹੁੰਦਾ ਹੈ। ਬਾਅਦ ਵਿੱਚ ਉਹ ਪਰਿਵਾਰ ਵਿੱਚ ਸ਼ਾਨ ਵੀ ਲਿਆਉਂਦਾ ਹੈ ਅਤੇ ਸਮਾਜ ਵਿੱਚ ਸਤਿਕਾਰ ਤੇ ਮਾਣ ਸਨਮਾਨ ਵੀ ਪ੍ਰਾਪਤ ਕਰਦਾ ਹੈ।
ਨੰਬਰ 11, ਜਿਨ੍ਹਾਂ ਔਰਤਾਂ ਦਾ ਚਿਹਰਾ ਆਪਣੇ ਪਿਤਾ ਦੇ ਚਿਹਰੇ ਵਰਗਾ ਹੁੰਦਾ ਹੈ, ਉਹਨਾਂ ਨੂੰ ਬਹੁਤ ਸ਼ੁਭ ਅਤੇ ਖੁਸ਼ਕਿਸਮਤ ਤੇ ਭਾਗਿਆਸ਼ਾਲੀ ਮੰਨਿਆ ਜਾਂਦਾ ਹੈ। ਵਿਆਹ ਤੋਂ ਬਾਅਦ ਅਜਿਹੀਆਂ ਔਰਤਾਂ ਜਿਸ ਵੀ ਘਰ ਵਿੱਚ ਜਾਂਦੀਆਂ ਹਨ, ਉਸ ਘਰ ਵਿੱਚ ਖੁਸ਼ੀ, ਸੁੱਖ ਸ਼ਾਂਤੀ ਅਤੇ ਖੁਸ਼ਹਾਲੀ ਲੈ ਕੇ ਆਉਂਦੀਆਂ ਹਨ। ਅਜਿਹੀਆਂ ਔਰਤਾਂ ਘਰੇਲੂ ਕੰਮਾਂ ਵਿੱਚ ਨਿਪੁੰਨ, ਬੁੱਧੀਮਾਨ ਅਤੇ ਪਰਿਵਾਰ ਨੂੰ ਜੋੜਨ ਵਾਲੀਆਂ ਹੁੰਦੀਆਂ ਹਨ। ਅਜਿਹੀਆਂ ਔਰਤਾਂ ਕਦੇ ਵੀ ਕਿਸੇ ਨੂੰ ਵੀ ਦੁੱਖ ਨਹੀਂ ਦਿੰਦੀਆਂ ਅਤੇ ਇਹ ਔਰਤਾਂ ਕਿਸੇ ਨੂੰ ਵੀ ਧੋਖਾ ਵੀ ਨਹੀਂ ਦਿੰਦੀਆਂ। ਅਜਿਹੀਆਂ ਔਰਤਾਂ ਹੁਸ਼ਿਆਰ ਬੱਚਿਆਂ ਨੂੰ ਵੀ ਜਨਮ ਦਿੰਦੀਆਂ ਹਨ, ਜੋ ਕਿ ਬਾਅਦ ਵਿੱਚ ਬਹੁਤ ਹੀ ਨਾਮ ਕਮਾਉਂਦੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।